ਸਿਆਣਾ ਕਾਂ। ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਰਾਜੇ ਨੇ ਸ਼ਹਿਰੋਂ ਦੂਰ ਇੱਕ ਸੁੰਦਰ ਬਾਗ਼ ਲਗਵਾਇਆ ਹੋਇਆ ਸੀ। ਬਾਗ਼ ਵਿੱਚ ਇੱਕ ਪਾਸੇ ਸੁੰਦਰ ਤਲਾਬ ਵੀ ਸੀ। ਰਾਜਾ ਹਰ ਰੋਜ਼ ਬਾਗ਼ ਵਿੱਚ ਸੈਰ ਕਰਦਾ ਤੇ ਫਿਰ ਤਲਾਬ ਵਿੱਚ ਨਹਾਉਂਦਾ ਸੀ। ਬਾਗ਼ ਦੇ ਇੱਕ ਪਾਸੇ ਪਿੱਪਲ ਦਾ ਬਹੁਤ ਵੱਡਾ ਰੁੱਖ ਸੀ। ਉਸ ਰੁੱਖ ਉੱਪਰ ਕਈ ਪੰਛੀ ਰਹਿੰਦੇ ਸਨ। ਇੱਥੇ ਇੱਕ ਕਾਂ ਤੇ ਕਾਉਣੀ ਵੀ ਰਹਿੰਦੇ ਸਨ। ਉਸ ਰੁੱਖ ਦੀਆਂ ਜੜ੍ਹਾਂ ਨੇੜੇ ਇੱਕ ਖੁੱਡ ਵਿੱਚ ਇੱਕ ਸੱਪ ਵੀ ਰਹਿੰਦਾ ਸੀ। ਜਦੋਂ ਪੰਛੀ ਆਲ੍ਹਣੇ ਵਿੱਚ ਅੰਡੇ ਦਿੰਦੇ ਤਾਂ ਇਹ ਸੱਪ ਉਹਨਾਂ ਦੇ ਅੰਡੇ ਪੀ ਜਾਂਦਾ ਸੀ। ਸਾਰੇ ਪੰਛੀ ਪਰੇਸ਼ਾਨ ਸਨ। ਇੱਕ ਦਿਨ ਜਦੋਂ ਸੱਪ ਨੇ ਕਾਂ ਤੇ ਕਾਉਣੀ ਦੇ ਅੰਡੇ ਪੀਤੇ ਤਾਂ ਉਹ ਬਹੁਤ ਦੁਖੀ ਹੋਏ। ਉਹਨਾਂ ਨੇ ਸੱਪ ਵਾਲੀ ਮੁਸੀਬਤ ਤੋਂ ਛੁਟਕਾਰਾ ਪਾਉਣ ਲਈ ਯੋਜਨਾ ਬਣਾਈ। ਜਦੋਂ ਰਾਜਾ ਤਲਾਬ 'ਤੇ ਨਹਾਉਣ ਆਇਆ ਤਾਂ ਉਸ ਨੇ ਆਪਣੇ ਕੱਪੜੇ ਤੇ ਕੀਮਤੀ ਹਾਰ ਲਾਹ ਕੇ ਤਲਾਬ ਦੇ ਕੰਢੇ 'ਤੇ ਰੱਖ ਦਿੱਤਾ। ਕਾਂ ਨੇ ਚਲਾਕੀ ਨਾਲ ਉਹ ਹਾਰ ਚੁੱਕਿਆ ਤੇ ਜਾ ਕੇ ਸੱਪ ਦੀ ਖੁੱਡ ਵਿੱਚ ਸੁੱਟ ਦਿੱਤਾ। ਰਾਜੇ ਦੇ ਅਹਿਲਕਾਰ ਹਾਰ ਲੱਭਦੇ ਹੋਏ ਸੱਪ ਦੀ ਖੁੱਡ ਕੋਲ ਪਹੁੰਚ ਗਏ। ਉਹਨਾਂ ਨੇ ਪਹਿਲਾਂ ਸੱਪ ਨੂੰ ਮਾਰ ਮੁਕਾਇਆ ਤੇ ਫੇਰ ਰਾਜੇ ਦਾ ਹਾਰ ਉੱਥੋਂ ਲੈ ਕੇ ਰਾਜੇ ਕੋਲ ਪਹੁੰਚ ਗਏ। ਸਾਰੇ ਪੰਛੀ ਸੱਪ ਨੂੰ ਮਰਿਆ ਵੇਖ ਕੇ ਬਹੁਤ ਖੁਸ਼ ਹੋਏ, ਕਿਉਂਕਿ ਸਾਰੇ ਪੰਛੀਆਂ ਨੂੰ ਇਸ ਮੁਸੀਬਤ ਤੋਂ ਛੁਟਕਾਰਾ ਮਿਲ ਗਿਆ ਸੀ। ਸਿੱਖਿਆ: ਸਿਆਣਪ ਨਾਲ ਹਰ ਮੁਸ਼ਕਿਲ ਦਾ ਹੱਲ ਸੰਭਵ ਹੈ।